ਕਹਿੰਦੇ ਫੇਰ ਵੀ ਕਹਿੰਦੇ ਹਉਮੈ ਦੀ ਮੈਲ ਦੂਰ ਨਹੀਂ ਹੁੰਦੀ। ਅਜਿਹਾ ਕੋਈ ਉਦਮ ਨਹੀਂ। ਹੇ ਨਾਨਕ, ਗੁਰੂ ਦੇ ਸਨਮੁਖ ਨਾਮ ਜਪਣ ਵਾਲੇ ਆਤਮਿਕ ਅਵਸਥਾ ਹਾਸਲ ਕਰ ਲੈਂਦੇ। ਜਿਹੜੇ ਗੁਰੂ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੇ। ਸਾਰੀ ਇਹ ਇਸ ਵਿੱਚ ਮਰਿਆਦਾ ਦਿੱਤੀ ਹੋਈ ਹੈ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ। ਕਹਿੰਦੇ ਨਾਮ ਜਪਣ ਵਾਲੇ ਆਤਮਿਕ ਅਵਸਥਾ ਹਾਸਲ ਕਰਦੇ ਨੇ, ਗੁਰੂ ਵਾਲੇ ਬਣ ਕੇ ਤੇ ਗੁਰੂ ਆਸ਼ੇ ਮੁਤਾਬਕ ਜੀਵਨ ਜਿਉਂਦੇ ਨੇ। ਉਹ ਕੋਈ ਵਰਤ ਨਹੀਂ ਰੱਖਦੇ, ਕੋਈ ਮੜ੍ਹੀਆਂ ਮਸਾਣਾਂ ਤੇ ਨਹੀਂ ਜਾਂਦੇ, ਕੋਈ ਧੂਣੇ ਨਹੀਂ ਤਪਾਉਂਦੇ, ਕੋਈ ਹੱਥ। ਫਿਰ ਸਤਿਗੁਰੂ ਜੀ ਕਹਿੰਦੇ ਨੇ ਤੀਸਰੇ ਬੰਦ ਵਿੱਚ, ਇਸ ਦੇਹ ਮਨ ਕਾ ਗਰਬ ਗੁਮਾਨ ਨਾ ਮਨ ਤੇ ਹੁਡਾਇਆ ਕਿਹਾ ਜਾਵੇ ਵੀ ਫਲਾਣੀ ਥਾਂ ਤੇ ਚੋਲਾ ਛੱਡਾਂਗੇ, ਫਿਰ ਰੱਬ ਨੂੰ ਮਿਲ ਜਾਵਾਂਗੇ। ਇਸ ਤਰ੍ਹਾਂ ਵੀ ਹਉਮੈ ਹੰਕਾਰ ਮਨ ਵਿੱਚੋਂ ਘਟਦਾ ਨਹੀਂ। ਕਹਿੰਦੇ ਮਨੁੱਖ ਦਿਨ ਤੇ ਰਾਤ ਭਾਵ ਹਰ ਵੇਲੇ ਕੀ ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ। ਤੇ ਫਿਰ ਨਹਾਉਣ ਦੇ ਨਾਲ ਜੇ ਮਿਲ ਜਾਂਦਾ ਰੱਬ, ਕਹਿੰਦੇ ਡੱਡੂ ਤੇ ਮੱਛੀਆਂ ਨੂੰ ਵੀ ਮਿਲ ਜਾਂਦਾ, ਪਹਿਲਾਂ ਹੀ ਮਿਲ ਜਾਂਦਾ, ਉਹ ਤਾਂ ਹਰ ਵੇਲੇ ਪਾਣੀ 'ਚ ਰਹਿੰਦੇ ਨੇ। ਮਨ ਦੀ ਪਵਿੱਤਰਤਾ ਦੀ ਗੱਲ ਹੈ ਤੇ ਸਰੀਰ ਨੂੰ ਨਹਾਉਣ ਦੇ ਨਾਲ ਸਰੀਰ ਸ਼ੁੱਧ ਹੋ। ਨਾਮ ਉਧਰੇ ਪਤਿਤ ਬਹੁ ਮੂਚ। ਕਹਿੰਦੇ ਜੇ ਇਹ ਸਰੀਰ ਨੂੰ ਸਾਧਨ ਕਰਨਾ ਪੈਣਾ ਹੈ। ਗੁਰੂ ਦੀ ਆਗਿਆ, ਜਪਿਓ ਜਿਨ ਅਰਜਨ ਦੇਵ ਗੁਰੂ, ਜਿਨ੍ਹਾਂ ਨੇ ਜਪਿਆ, ਮੰਨਿਆ, ਸੁਣਿਆ, ਤੋ ਸਤਿਗੁਰੂ ਜੀ ਕਹਿੰਦੇ ਆ।
ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਗੁਰਦੁਆਰਾ ਰੋਹਟਾ ਸਾਹਿਬ ਪਾਤਸ਼ਾਹੀ ਨੌਵੀਂ ਵਿਖੇ ਹਰ ਇੱਕ ਸਾਲ ਸੰਗਤਾਂ ਵੱਲੋਂ ਉਪਰਾਲੇ ਕੀਤੇ ਜਾਂਦੇ। ਇਸ ਵਾਰੀ ਵੀ 21 ਦਿਨਾਂ ਤੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਤੇ ਗੁਰੂ ਕੇ ਅਤੁੱਟ ਲੰਗਰ ਚੱਲਦੇ ਆ ਰਹੇ ਹਨ ਤੇ ਪਰਸੋਂ ਤੋਂ ਸਤਿਗੁਰਾਂ ਦੀ ਸ਼ਹੀਦੀ ਨੂੰ ਮੁੱਖ ਰੱਖ ਕੇ ਗੁਰਦੁਆਰਾ ਰੋਹਟਾ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਸਨ, ਜਿਨ੍ਹਾਂ ਦੇ ਹੁਣ ਭੋਗ ਪਾਏ ਗਏ ਹਨ ਤੇ ਦੀਵਾਨ ਚੱਲ ਰਹੇ ਹਨ ਤੇ ਸੰਗਤਾਂ ਵਾਸਤੇ ਗੁਰੂ ਕੇ ਅਤੁੱਟ ਲੰਗਰ ਚੱਲ ਰਹੇ ਹਨ। ਕਿਉਂਕਿ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਾਡੇ ਤੇ ਬੜੇ ਪਰਉਪਕਾਰ ਕੀਤੇ। ਸਭ ਤੋਂ ਵੱਡੀ ਉਹਨਾਂ ਨੇ ਜੋ ਸਾਨੂੰ ਖਜ਼ਾਨਾ ਦਿੱਤਾ, ਉਹ ਗੁਰਬਾਣੀ ਦਾ, ਕਿਉਂਕਿ ਸਤਿਗੁਰਾਂ ਨੇ ਉਸ ਸਮੇਂ ਦੇ ਵਿੱਚ ਥਾਂ ਪਰ ਥਾਂ ਜਾ ਕਰਕੇ ਗੁਰੂ ਸਾਹਿਬਾਨਾਂ ਦੀ ਤੇ ਭਗਤ ਸਾਹਿਬਾਨਾਂ ਦੀ ਬਾਣੀ ਨੂੰ ਇਕੱਤਰ ਕਰਕੇ ਪੋਥੀ ਦੇ ਰੂਪ ਵਿੱਚ ਤੁਹਾਨੂੰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਰੂਪ ਦੇ ਵਿੱਚ ਖਜ਼ਾਨਾ ਦਿੱਤਾ ਜੋ
ਸੱਚਮੁੱਚ ਉਹ ਸੇਮ ਦਿਨ ਅੱਜ 30 ਮਈ 1663 ਦੇ ਈਸਵੀ ਦੇ ਵਿੱਚ ਗੁਰੂ ਪਾਤਸ਼ਾਹ ਨੂੰ ਸ਼ਹੀਦ ਕੀਤਾ ਗਿਆ ਸੀ। ਉਸ ਦਿਨ ਵੀ 30 ਮਈ ਸੀ, ਪੰਜਵੇਂ ਮਹੀਨੇ ਦੀ 30 ਮਈ ਸੀ। ਤੇ ਗੁਰਦੁਆਰਾ ਪਾਤਸ਼ਾਹੀ ਨੌਵੀਂ ਰੋਹਟਾ ਸਾਹਿਬ, ਆਪ ਜੀ ਜਾਣਦੇ ਹੋ ਕਿ ਹਰ ਇੱਕ ਗੁਰੂ ਸਾਹਿਬ ਦਾ ਸ਼ਹੀਦੀ ਗੁਰਪੁਰਬ ਹੋਵੇ, ਪ੍ਰਕਾਸ਼ ਪੁਰਬ, ਇੱਥੇ ਬੜੀ ਸ਼ਰਧਾ ਸਤਿਕਾਰ ਨਾਲ ਮਨਾਇਆ ਜਾਂਦਾ ਹੈ। ਪਿਛਲੇ 21-22 ਦਿਨਾਂ ਤੋਂ ਇੱਥੇ ਸਮਾਗਮ ਚੱਲ ਰਿਹਾ ਸੀ, ਜਿਹਦੇ ਵਿੱਚ ਸਤਿਕਾਰਯੋਗ ਬੀਬੀਆਂ ਭਾਈ ਸਾਰੇ ਮਿਲ ਕੇ ਜਿਨ੍ਹਾਂ ਨੇ ਸੁਖਮਨੀ ਸਾਹਿਬ ਦੇ ਪਾਠ ਕੀਤੇ ਨੇ ਔਰ ਅੱਜ ਸਮਾਪਤੀ ਦਾ ਦਿਨ ਹੈ। ਤੇ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇੱਕ ਸੁਨੇਹਾ ਜ਼ਰੂਰ ਦੇਣਾ ਚਾਹੂੰਗਾ, ਕਿਉਂਕਿ ਗੁਰੂ ਪਾਤਸ਼ਾਹ ਨੇ ਜਿਹੜੀ ਸ਼ਹੀਦੀ ਦਿੱਤੀ ਸੀ, ਉਹ ਸੰਗਤ ਦੀ ਬੇਨਤੀ ਨੂੰ ਜਾਂ ਸੰਗਤ ਦੇ ਹੁਕਮ ਨੂੰ ਕਹਿ ਲਈਏ, ਕਿਉਂਕਿ ਸੰਗਤ ਨੂੰ ਵੱਡਾ ਕਿਹਾ ਪਾਤਸ਼ਾਹ ਨੇ।